ਆਹ ਵੇਖ ਲਓ ਅਮਰੂਦ ਤੇ ਆਹ ਸੰਤਰਾ ਹਰਿਆ ਭਰਿਆ ਦੀਂਹਦਾ ਨਾ, ਆਹ ਵੇਖ ਲਓ, ਠੀਕ ਆ ਨਾ। ਇਸ ਤਰ੍ਹਾਂ ਹੀ ਆਹ ਬਕੈਣ ਹੀ ਬੜੀ ਤਗੜੀ ਹੋ ਗਈ, ਗੁਰਦੁਆਰੇ ਸ਼ਹੀਦਾਂ ਤੋਂ ਮੰਗਾਈ, ਮੈਲੋ ਸ਼ਹੀਦੋਂ, ਤੇ ਇਹਨੂੰ ਪਤਾ ਨਹੀਂ ਕੀ ਪਾਇਆ ਤੇ ਆਹ ਵੇਖ ਲਓ ਸੁੱਕ ਗਈ। ਤੇ ਆਹੀ ਅੰਬ, ਆਹ ਅੰਬ ਦਾ ਬੂਟਾ ਇਹ ਪਿਛਲੇ ਸਾਲ ਲਾਇਆ ਹੈ। ਤੇ ਆਹ ਵੇਖ ਲਓ ਟਾਹਣੀ, ਟਾਹਣੀ ਬੜੀ ਤਕੜੀ ਹੋ ਗਈ। ਤੇ ਪਹਿਲੋਂ ਪਹਿਲੋਂ ਆਵੇ ਆਹ ਟਾਹਣੀ ਤੋੜੀ, ਆਹ ਟਾਹਣੀ ਤੋੜੀ ਆ ਵੇਖ ਲਓ। ਇਹ ਆਹ ਵੇਖ ਲਓ ਟਾਹਣੀ, ਹੁਣ ਤੋੜੀ ਜੋ ਆਹ ਟਾਹਣੀ, ਆਹ ਵੇਖ ਲਓ। ਆਹ ਮੈਂ ਵਿਖਾਉਣ ਡਿਆ ਤੁਹਾਨੂੰ। ਤੇ ਇਹ ਵਾਹਵਾ ਤਕੜੀ ਹੋ ਗਈ। ਅੰਬ ਦਾ ਬੂਟਾ, ਟਾਹਣੀ ਵੇਖ ਲਓ। ਤੇ ਇਹ ਵਾਹਵਾ ਤਕੜਾ ਹੋ ਗਿਆ, ਪਿਛਲੇ ਸਾਲ ਲਾਇਆ ਸੀ। ਤੇ ਇਹ ਆਹ ਕੁਛ ਕਰਦੇ ਜੋ। ਹਾਂਜੀ, ਇਹ ਕੁਛ ਕਰਦੇ ਜੋ। ਇਹ ਵਿਹਲੇ ਇਸੇ ਕੰਮ ਤੇ ਆ। ਬਕੈਣ ਨੂੰ ਤੇ ਇਹਨਾਂ ਨੇ ਦਵਾਈ ਦਵੂਈ ਪਾਈ ਆ ਨਾ ਕੋਈ, ਤੇ ਇਹ ਤੇ ਸੁੱਕ ਗਈ। ਤੇ ਆਹ ਆਪਣਾ ਬੋਰ। ਤੇ ਆਪਾਂ ਸੱਜਣੋ ਮਹਾਰਾਜ ਤੇ ਸੁੱਟੀ ਆ, ਛੇਵੇਂ ਪਾਤਸ਼ਾਹ ਤੇ, ਬਾਬਾ ਬਿਧੀ ਚੰਦ ਦੇ, ਗੁਰੂ ਹਰਗੋਬਿੰਦ ਪਾਤਸ਼ਾਹ ਦੇ, ਬਾਬਾ ਗੁਨੀਆ ਸਾਹਿਬ ਸ਼ਹੀਦੋ ਸਿੰਘਾਂ ਦੇ, ਬਾਬਾ ਮੈਲੋ ਸਾਹਿਬ, ਬਾਬਾ ਮੈਲੋ ਸਿੰਘ ਸ਼ਹੀਦ ਤੇ ਸੁੱਟੀ, ਬਾਬੇ ਦੀਪ ਸਿੰਘ, ਬਾਬਾ ਨੋਹ ਸਿੰਘ ਤੇ। ਇਹ ਜਿਹੜੇ ਬੂਟੇ ਆਪਣੇ ਇਹ ਇੱਦਾਂ ਦਵਾਈ ਪਾ ਕੇ ਲੂੰਹਦੇ ਆ ਜਾਂ ਪੁੱਟਦੇ ਆ, ਮਹਾਰਾਜ ਇਹਨਾਂ ਨੇ ਇਹਨਾਂ ਦੇ ਬੂਟੇ ਪੁੱਟਣੇ। ਇੱਥੇ ਢੇਊਆਂ ਦਾ ਮੈਂ ਬੂਟਾ ਬੋਰ ਤੇ ਲਾਇਆ, ਬਾਟਾ ਢੇਊਆਂ ਦਾ ਲੱਗਾ, ਉਹ ਵੀ ਇਹਨਾਂ ਨੇ ਪੁੱਟਤਾ। ਉਹ ਇਹਦੀ ਚਾਚੇ ਸਾਡੇ ਦੀ ਕੁੜੀ ਨੌਸ਼ਹਿਰੇ ਲੈ ਗਈ। ਤੇ ਇਹ ਚਾਚਾ ਹੀ ਸਾਡਾ ਪੁੱਟਦਾ ਜੋ। ਤੇ ਇਹਦੇ ਵੀ ਨਹੀਂ ਲੱਗਣੇ, ਇਹਦੇ ਮਹਾਰਾਜ ਨੇ ਇਹਦੀਆਂ ਜੜ੍ਹਾਂ ਪੁੱਟ ਦੇਣੀਆਂ ਛੇਵੇਂ ਪਾਤਸ਼ਾਹ ਦੀਆਂ, ਤੁਹਾਡੇ ਸਾਹਮਣੇ ਜੋ। ਮੈਂ ਉਹਨਾਂ ਬੰਦਿਆਂ ਨੂੰ ਵੀ ਆਹਨਾ, ਜਿਹੜੇ ਬੰਦੇ ਆ ਕੇ ਖਲੋਂਦੇ ਸੀ ਨਾ, ਮੱਤ ਕਰਦੇ ਆ ਕੇ, ਇੱਥੇ ਪੈਪ ਮੈਂ ਵਾਜਾਂ ਮਾਰਦਾ ਰਿਹਾ, ਮੋਟਰ ਛੱਡੀ, ਖਾਲੀ 'ਚ ਨਹੀਂ ਲਾਇਆ, ਪੈਪ ਤੇ ਲਾਇਆ ਮੈਂ ਲੰਘਣਾ, ਤਾਂ ਮਾਸਾ ਪੈਪ ਪਾੜ ਗਿਆ ਤੇ ਇਹਨਾਂ ਉਹ ਬੰਦਿਆਂ ਨੂੰ ਸੱਦ ਕੇ ਵਿਖਾਇਆ। ਤਾਂ ਮੈਂ ਉਹ ਬੰਦਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਇੱਧਰ ਆਓ ਹੁਣ। ਮੇਰੇ ਬੂਟਾ ਸਾਰੇ ਇਹਨਾਂ ਨੇ ਆਏ, ਸਾਰੇ ਹੀ ਇਹ ਕੰਮ ਕਰਦੇ ਆ। ਇਹਨਾਂ ਦੇ ਕਹਿਣ ਤੇ ਤੇ ਭੱਜੇ ਆਉਂਦੇ, ਮੈਨੂੰ ਪਤਾ ਤੁਸੀਂ, ਪਰ ਇਨਸਾਨੀਅਤ ਬੜੀ ਤਗੜੀ ਚੀਜ਼ ਆ। ਰੱਬ ਨੂੰ ਮੰਨੋ, ਕਲਯੁੱਗ ਆ, ਨਾਲੋਂ ਨਾਲ ਹਿਸਾਬ ਕਿਤਾਬ ਕਰੀ ਜਾਂਦਾ ਜੋ।
ਚਾਚੀ ਸਾਡੀ ਵੀ ਆਂਹਦੀ ਸੀ, ਮੈਂ ਰੱਬ ਨੂੰ ਨਹੀਂ ਜਾਣਦੀ, ਰੱਬ ਕੀ ਹੁੰਦਾ। ਮੈਂ ਕਿਹਾ ਰੱਬ ਵਿਖਾ ਦਾਂਗੇ, ਵਿਖਾ ਤਾ ਈ ਤੇ ਗਾਂਹ ਵੀ ਵਿਖਾਉਣਾ ਈ। ਮਹਾਰਾਜ ਨੂੰ ਹਾਜ਼ਰ ਨਾਜ਼ਰ ਕਹਿ ਕੇ ਮਹਾਰਾਜ ਬਾਬੇ ਕਰਤਾਰ ਸਿੰਘ ਨੂੰ, ਬਾਬੇ ਬਸਤਾ ਸਿੰਘ ਨੂੰ, ਤੂੰ ਵੇਖੀ ਜਾਈਂ, ਇਹਦੀਆਂ ਜੜ੍ਹਾਂ ਨਾ ਪੁੱਟੀਆਂ ਗਈਆਂ ਤੇ ਤੁਹਾਡੀਆਂ ਅੱਖਾਂ ਸਾਹਮਣੇ ਤਾਂ ਕਹਿ ਦਿਓ। ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।